ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਰੋਟੀ ਮੈਂ ਹਲੇ ਬਣਾਣੀ ਹੈ, ਕਿਉਂਕਿ ਅੰਦਰ ਹਲੇ ਕੋਈ ਨਹੀਂ ਉੱਠਿਆ ਹੈਗਾ, ਸਾਰੇ ਪਏ ਆ। ਔਰ ਫਿਲਹਾਲ ਸਭ ਤੋਂ ਪਹਿਲਾਂ ਮੈਂ ਕੱਪੜੇ ਲਾਏ ਆ ਧੋਣ ਵਾਸਤੇ ਔਰ ਮਸ਼ੀਨ ਚੱਲ ਰਹੀ ਹੈ, ਸਟੈਂਡ ਰੱਖਤਿਆ ਬਾਹਰ, ਕਿਉਂਕਿ ਹੁਣ ਮੈਂ ਧੋਊਂਗੀ ਕੱਪੜੇ, ਸੁੱਕਣੇ ਪਾਉਂਗੀ, ਫਿਰ ਬੱਚਿਆਂ ਨੇ ਵੀ ਨਹਾਣਾ ਧੋਣਾ। ਹਲੇ ਤਾਂ ਆਰਾਮ ਤੇ ਸਾਰੇ ਜਣੇ ਪਏ ਆ ਦੇਖੋ ਅੰਦਰ। ਹੁਣ ਥੋੜੀ ਦੇਰ ਤੱਕ ਉੱਠੂਗੇ, ਫਿਰ ਇਹਨਾਂ ਨੇ ਰੋਟੀ ਰੂਟੀ ਖਾਣੀ ਹੈ, ਸੌਰੀ, ਨਹਾਣਾ ਪਹਿਲਾਂ, ਫਿਰ ਰੋਟੀ ਰੂਟੀ ਖਾਣੀ ਹੈ। ਤੇ ਮੈਂ ਬਣਾਉਂਗੀ ਰੋਟੀ ਹੁਣ, ਕਿਉਂਕਿ ਮਾਰਨਿੰਗ ਹੋ ਗਈ ਹੈ ਬਈ। ਤੇ ਚਾਹ ਮੈਂ ਬਿਲਕੁਲ ਥੋੜੀ ਬਣਾਉਂਦੀ ਆ, ਕਿਉਂਕਿ ਕੋਈ ਪੀਂਦਾ ਨਹੀਂ ਸਵੇਰੇ, ਬਿਲਕੁਲ ਕੱਪ ਕੱਪ। ਔਰ ਹੁਣ ਬਸ ਦੁੱਧ ਬਣਾਵਾਂਗੀ ਅੱਧਾ ਅੱਧਾ ਗਲਾਸ ਜਿਹੜਾ ਇਹਨਾਂ ਨੇ ਪੀਣਾ। ਤੇ ਇੱਧਰ ਮੇਰਾ ਆਟਾ ਪਿਆ, ਰੋਟੀ ਲੱਗੀ ਹੈ ਬਣਾਉਣ ਆਪਾਂ। ਤੋ ਲੋ ਜੀ, ਕੱਪੜੇ ਧੋ ਕੇ ਇੱਧਰ ਲੱਗੇ ਆ ਆਪਾਂ ਰੋਟੀ ਬਣਾਉਣ ਸਵੇਰ ਦੀ। ਤੇ ਰੋਟੀ ਬਣਾ ਕੇ ਉਸ ਤੋਂ ਬਾਅਦ ਫਿਰ ਬੱਚਿਆਂ ਨੇ ਖਾਣੀ ਹੈ। ਤੇ ਪਤਾ ਨਹੀਂ ਸਵੇਰੇ ਸਵੇਰੇ ਬੱਚੇ ਖਾਂਦੇ ਵੀ ਨਹੀਂ ਹੈਗੇ ਕਈ ਵਾਰ, ਹਨਾ। ਤੇ ਮਾਰਨਿੰਗ ਟਾਈਮ ਬੱਚੇ ਬਹੁਤ ਘੱਟ ਰੋਟੀ ਖਾਂਦੇ ਆ। ਜੇ ਇਹਨਾਂ ਨੇ ਖਾਣੀ ਹੈ ਤਾਂ ਦੁਪਹਿਰ ਦੀ 11 ਵਜੇ ਖਾਣੀ ਹੈ, ਫਿਰ ਇਹਨਾਂ ਨੇ ਨਾਲ ਦੀ ਨਾਲ ਦੁਪਹਿਰ ਨੂੰ ਖਾਣੀ ਹੈ। ਕੋਈ ਟਾਈਮ ਨਹੀਂ ਹੈ ਜੀ ਘਰ ਰਹਿ ਕੇ ਬੱਚਿਆਂ ਦਾ।
ਆਪਾਂ ਨੇ ਜੋਤ ਨੂੰ ਕਿਹਾ ਤਾ ਵੀ ਕੋਸਮੋ ਮਾਲ ਜਾਊਂਗੇ ਜੀਰਕਪੁਰ, ਪਰ ਮੈਂ ਝੂਠ ਬੋਲਿਆ ਵਾ। ਤੇ ਹੁਣ ਦੇਖਾ ਤੋ ਜੋਤ ਨਾ ਗੁੱਸੇ ਦੇ ਵਿੱਚ ਅੱਗ ਬਬੂਲਾ ਹੋਈ ਵੀ ਆ। ਇਹ ਦੇਖੋ, ਆਪਣੀ ਭਾਂਡੇ ਧੋ ਰਿਹਾ ਮੇਰਾ ਪੁੱਤ।
ਭਾਂਡੇ ਨਹੀਂ ਧੋ ਰਿਹਾ, ਦੇਖ ਲੈ ਮੇਰਾ।
ਚੱਲ ਜਾਉਂਗੇ, ਜਾਉਂਗੇ, ਜਾਉਂਗੇ ਕੋਸਮੋ।
ਭਈਆ।
ਕਿਆ ਵਜੇ ਜਾਣਾ, ਕਿਆ ਵਜੇ ਜਾਣਾ ਪਹਿਲਾਂ ਦੱਸ।
ਇਹ ਵੀ ਜਾਣਾ।
ਹੁਣ ਤੇਰੇ ਬਾਪ ਨੇ ਖੋਲਿਆ ਉੱਥੇ?
ਹਾਂ।
ਕਿਆ ਹੈ ਉੱਥੇ? ਆਪਾਂ ਨੇ ਝੂਠ ਬੋਲਿਆ ਥਾ। ਚੱਲ ਆਪਾਂ ਜਾਉਂਗੇ ਫਿਰ ਵੀ। ਇਧਰ ਬੰਦਾ ਆਪਣਾ ਨਹਾ ਰਿਹਾ ਆ, ਸ਼ੋ ਆਊਟ ਕਰ ਨਹੀਂ ਸਕਦੇ। ਰੂਪ, ਜਾਣਾ ਕੋਸਮੋ? ਜਾਣਾ ਨਹੀਂ ਨਾ? ਫਿਰ ਆਪਾਂ ਨੇ ਜੋਤ ਨੂੰ ਝੂਠ ਬੋਲਿਆ ਤਾ ਨਾ।
ਜੇ ਨਾ ਲੈ ਪਾਪਾ।
ਹੈਂ? ਹਾਂ।
ਜੇ ਗਏ ਨਾ, ਇਸ ਕੁੜੀ ਨੂੰ ਨਹੀਂ ਲੱਗ ਜਾਣਾ, ਇਸ ਨੂੰ ਬੁਖਾਰਿਆਂ ਪਰ ਛੱਡ ਕੇ।
ਲੋ ਜੀ, ਆਪਾਂ ਨੇ ਜੋਤ ਨੂੰ ਕਿਹਾ ਤਾ ਵੀ ਕੋਸਮੋ ਮਾਲ ਜਾਊਂਗੇ ਜੀਰਕਪੁਰ, ਪਰ ਮੈਂ ਝੂਠ ਬੋਲਿਆ ਵਾ। ਤੇ ਹੁਣ ਦੇਖਾ ਤੋ ਜੋਤ ਨਾ ਗੁੱਸੇ ਦੇ ਵਿੱਚ ਅੱਗ ਬਬੂਲਾ ਹੋਈ ਵੀ ਆ। ਇਹ ਦੇਖੋ, ਆਪਣੀ ਭਾਂਡੇ ਧੋ ਰਿਹਾ ਮੇਰਾ ਪੁੱਤ।
ਭਾਂਡੇ ਨਹੀਂ ਧੋ ਰਿਹਾ, ਦੇਖ ਲੈ ਮੇਰਾ।
ਚੱਲ ਜਾਉਂਗੇ, ਜਾਉਂਗੇ, ਜਾਉਂਗੇ ਕੋਸਮੋ।
ਭਈਆ।
ਕਿਆ ਵਜੇ ਜਾਣਾ, ਕਿਆ ਵਜੇ ਜਾਣਾ ਪਹਿਲਾਂ ਦੱਸ।
ਇਹ ਵੀ ਜਾਣਾ।
ਹੁਣ ਤੇਰੇ ਬਾਪ ਨੇ ਖੋਲਿਆ ਉੱਥੇ?
ਹਾਂ।
ਕਿਆ ਹੈ ਉੱਥੇ? ਆਪਾਂ ਨੇ ਝੂਠ ਬੋਲਿਆ ਥਾ। ਚੱਲ ਆਪਾਂ ਜਾਉਂਗੇ ਫਿਰ ਵੀ। ਇਧਰ ਬੰਦਾ ਆਪਣਾ ਨਹਾ ਰਿਹਾ ਆ, ਸ਼ੋ ਆਊਟ ਕਰ ਨਹੀਂ ਸਕਦੇ। ਰੂਪ, ਜਾਣਾ ਕੋਸਮੋ? ਜਾਣਾ ਨਹੀਂ ਨਾ? ਫਿਰ ਆਪਾਂ ਨੇ ਜੋਤ ਨੂੰ ਝੂਠ ਬੋਲਿਆ ਤਾ ਨਾ।
ਜੇ ਨਾ ਲੈ ਪਾਪਾ।
ਹੈਂ? ਹਾਂ।
ਜੇ ਗਏ ਨਾ, ਇਸ ਕੁੜੀ ਨੂੰ ਨਹੀਂ ਲੱਗ ਜਾਣਾ, ਇਸ ਨੂੰ ਬੁਖਾਰਿਆਂ ਪਰ ਛੱਡ ਕੇ।
ਹਾਂ, ਉਹ ਹੋ ਗਈ। ਮੈਂ ਲੈ ਕੇ ਆਇਆ ਥਾ ਫਿਸ਼ਿਸ਼। ਆ ਦੇਖੋ ਕਿੰਨੀ ਪਿਆਰੀ ਹੈਗੀ ਆ ਸਟਾਰ ਫਿਸ਼। ਨਹੀਂ, ਇਹਨੂੰ ਉਹ ਕਹਿੰਦੇ ਆ ਐਂਜਲ। ਇੱਕ ਐਂਜਲ ਇਹ ਆ, ਇਹ ਬਲੈਕ ਵਾਈਟ, ਇੱਕ ਇਹ ਹੈਗਾ ਪਿਓਰ ਪਿਓਰ ਵਾਈਟ ਹੈਗੀ ਆ। ਇਹ ਆਇਆ ਤਾਂ ਦੋ ਹੋਰ ਲੈ ਕੇ। ਆ ਦੇਖੋ, ਇਹ ਨਵੀਆਂ ਆਈਆਂ ਸੀਗੀ ਤੇ ਥੋੜੀਆਂ ਆਪਾਂ ਨੇ ਇਹ ਵੀ ਪਾਈਆਂ। ਆ ਦੇਖੋ ਕਿੰਨੀਆਂ ਹੋ ਗਈਆਂ, 20 ਪੀਸ ਇਹ ਪਾਏ ਤੇ ਹੋਰ ਐਕਸਟਰਾ, ਕਿਉਂਕਿ ਇਹ ਬਹੁਤ ਛੇਤੀ ਦੂਜੀ ਮੱਛੀ ਮਾਰ ਦਿੰਦੀ ਆ ਆਪਸ 'ਚ ਲੜ ਕੇ। ਪਹਿਲਾਂ ਸਾਡੇ ਕੋਲ ਉਹ ਸੀਗੀਆਂ ਸ਼ਾਰਕ, ਉਹਨਾਂ ਨੇ ਬਹੁਤ ਮਾਰਤੀਆਂ। ਤੇ ਹਾਂ, ਇਹ ਵੀ ਐਂਜਲ ਫਿਸ਼ ਆ, ਇਹ ਕੋਈ ਸ਼ਾਰਕ ਆ।
ਇਹ ਮੇਰੀਆਂ ਫੇਵਰੇਟ ਆ। ਦੇਖੋ ਥੱਲੇ ਕਿਵੇਂ ਕਿੰਨਾ ਸੋਹਣਾ ਲੱਗਦੀ ਆ, ਉੱਪਰ ਤੇ ਕਲਰ ਇਹਨਾਂ ਦਾ ਇਹੀ, ਥੱਲੇ ਕਲਰ ਪੱਥਰਾਂ ਦਾ ਸੇਮ। ਪਰ ਜੋਤ ਨੂੰ ਪਸੰਦ ਨਹੀਂ ਹੈ, ਜੋਤ ਨੂੰ ਕੁਝ ਪਸੰਦ ਨਹੀਂ ਹੈ, ਥੱਪੜ ਖਾਣੇ ਪਸੰਦ ਆ। ਦੇਖੋ ਕਿੰਨੀ ਪਿਆਰੀ ਲੱਗ ਰਹੀ ਹੈ ਨਾ। ਚਲੋ ਜੀ ਚਲੋ। ਬੋਲ, ਕਿਆ ਗਿਆ ਤਾ? ਚੱਲ ਜਾਊਂਗਾ, ਪਹਿਲਾਂ ਦੱਸ ਕਿੱਥੇ ਜਾਣਾ ਮੈਨੂੰ ਦੱਸ, ਫਿਰ ਤੂੰ ਦੱਸੂਗੀ ਤਾਂ ਹੀ ਲੈ ਜਾਊਂਗਾ। ਦੁੱਧ ਦੌੜੀ ਜਾ ਰਹੀ ਹੈ, ਦੇਖ ਲਾ ਹੁਣ। ਬੋਲ।
मैं नहीं बोलता।
क्या?
भाई, ਜਿਹਨੂੰ ਨਹੀਂ ਲਗਾ ਜਾਣਾ, ਇਸਨੇ ਨੰਨਾ ਮਾਰਿਆ।
ਨੰਨਾ ਕਿਉਂ ਮਾਰਿਆ? ਜਾਣਾ, ਤੂੰ ਜ਼ਿਆਦਾ ਹੀ ਪੱਟ ਪੱਟ ਕੇ ਜੰਮੀ ਵੀ ਆ।
ਇਸ ਨੂੰ ਤਾਂ ਰੂੜੀਆਂ ਪਰ ਛੱਡ ਕੇ ਆਵਾਂਗੇ।
ਕਿਉਂ?
ਬਾਪੇ ਤੇ ਲੈ ਕੇ ਆਏ ਤੇ ਇਸ ਨੂੰ।
ਹੈ ਨਾ ਪੁੱਤ, ਜਾਣਾ ਨਾ?
ਵੀ ਨਹਾ ਲੀ ਸਿਰ और हम भी नहा ले सिर और सामने मम्मा कपड़े धो रहे थे और अब ਸੁੱਕਣੇ ਪਾ ਰਹੇ। ਮੰਮਾ ਦਾ ਕੰਮ ਅੱਜ ਕਿੰਨੇ ਵਜੇ ਨਿਬੜਾਗਾ ਜੀ? ਇਹ ਵੀ ਤਾਂ 10 ਵਜੇ। ਮੰਮੀ, ਕੂੜੇ ਵਾਲੇ नहीं आए। फ्रेंड्स, मम्मी ने मेरे को जेल में बंद कर दिया, पर कोई बात नहीं, हम भी चोर हैं। अब इसको ऐसे खोलेंगे।
हम खोल देते हैं।
नहीं, आवा मन्नू खोल, खोलो ना मन्नू, आवा देखो, देखो फ्रेंड्स, सब खुल गया। देखो फ्रेंड्स, कोई मुझे बंद नहीं कर सकता मेरे घर के अंदर। और फ्रेंड्स, धूप हो चुकी है, गर्मी बहुत है।
पे डाल दिए, अभी गर्मी है ना।
यहाँ पे हमारी चिड़ी।
यहीं पे सूख जाएंगे कपड़े तो, बंदे सूख रहे हैं, कपड़े तो ਸੁੱਕੇ ਜਾਣੇ ਆ ਹੇਠਾਂ।
हाँ जी।
गर्मी इतनी है कि बंदे भी सूख रहे हैं भाई।
यहाँ पे हम हैं फ्रेंड्स, और सामने तौलिया डाल रखा है। और फ्रेंड्स, आपको एक बात बताते हैं, मेरे पापा ने मेरे को कहा था कि तेरे को लेके जाएंगे कॉस्मो मॉल, और मेरी बहन ने नन्ना मार दिया।
नहीं जाना।
ਪਹਿਲਾਂ ਕੱਲ੍ਹ ਕਹਿ ਰਹੀ ਥੀ ਵੀ ਜਾਣਾ ਜਾਣਾ, ਅੱਜ ਝੂਠ ਬੋਲ ਰਹੀ, ਹੋਰੀ ਚਲੇ ਜਾਵਾਂਗੇ ਨਾ, ਫਿਰ ਪਤਾ क्या करेਗੀ, मन्नू भी जाना।
हाँ, मन्नू भी जाना था, ऐसे बोलेगी। जो तुझे वो पानी भर गया ना, बंद कर दी माड़ा जा टप।
ठीक है। हम फ्रेंड्स, ये हमारा पानी है। देखो फ्रेंड्स, ये कैसे चल रहा है। देखो, आवाज सुनो पानी की।
फ्रेश पानी आ रहा है यहाँ पे।
फ्रेंड्स, ये हमारा सेकंड, और फ्रेंड्स, यहाँ पे मेरी मर्सिडीज खड़ी है।
यहाँ पे दरवाजा पे ये बंद कर दिया।
ये क्या लग रहा है इसका?
पंखा।
देख सकते हो फ्रेंड्स, मैंने इसको चला चला के क्या नास मार दिया बेचारी का। देख सकते हो क्या हो गई। इसको धोएंगे हम कल परसों को।
कमेंट करके बताओ किस किस के घर में रिश्तेदार आ चुके हैं।
हाँ जी फ्रेंड्स, बताओ किस किस के घर बुआ, नानी, कौन नानी के घर चला गया, कौन बुआ के घर चला गया, है ना?
हाँ, या फिर बुआ चल के आ गई।
हाँ, कोई भी।
कोई भी कमेंट करके बताओ।
हाँ जी फ्रेंड्स, और रूप फ्रेंड्स देखो, इसकी तो हटदी ही नहीं है, तो फोन चलाने ते ਅੱਖਾਂ खराब करेगी अपनी, है ना? ए बोली। फ्रेंड्स, इसके तो फोन जा रहे हैं और मैं गाने सुन रही थी अर्जुन ढिल्लों के, ढिल्लो ढिल्लो के। और फ्रेंड्स, बाहर हमारी चल रही है मोटर। मिलते हैं फ्रेंड्स आपको बाद में।
ਲਓ ਜੀ, ਕੰਮ ਵਗੈਰਾ ਹੋ ਗਿਆ ਆਪਣਾ ਫਿਨਿਸ਼ ਔਰ ਅਚਾਨਕ ਤਿਆਰੀ ਹੋਈ ਆ ਆਪਣੀ, ਕਿਉਂਕਿ ਭਵਜੋਤ ਕਹਿੰਦੀ ਪਾਪਾ ਘੁੰਮ ਕੇ ਆਓ, ਤੇ ਦੇਖਦੇ ਆ, ਚੱਲੇ ਆ ਚੰਡੀਗੜ੍ਹ, ਦੇਖਦੇ ਆ ਕਿੱਥੇ ਘੁੰਮ ਕੇ ਆਉਂਗੇ, ਜੀਰਕਪੁਰ, ਚੰਡੀਗੜ੍ਹ। ਤੇ ਰੂਪੈਂਜਲ ਪਾਣੀ ਨਾ ਡੋਲ ਦੀਂ। ਔਰ ਚਲੋ ਜੀ, ਫਿਰ ਚੱਲਦੇ ਆ ਫਾਈਨਲੀ ਔਰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਦੇਖਿਓ ਆਪਾਂ ਕਿੱਥੇ ਜਾ ਰਹੇ ਆ ਮਿਲਣ। ਤੇ ਬਾਏ ਬਾਏ ਜੀ। ਹਾਂਜੀ, ਕਿਆ ਬੇਟਾ? क्या नहीं हो रहा? उल्टी आने वाली हो रही है। हाँ, बाल आ गया था मुंह के ਵਿੱਚ, बाल आ गया था। जो इसके क्लचर ਚੰਗੀ ਤਰ੍ਹਾਂ ਲਾ ਦੇ, ਖੁੱਲੇ ਨਹੀਂ, ਅੱਧੇ ਬਾਲਾਂ ਪਰ ਲਾ ਦੇ, गर्मी का मौसम है। ਤੈਨੇ ਖੁੱਲੇ ਛੱਡ ਦੇ ਨਾ ਸਾਰੇ ਬਾਲ ਉਸਕੇ। ਥੋੜੇ ਜਿਹੇ ਹੋਰ ਬਾਲ ਵਿੱਚ ਦੇ ਲੈ ਕਲਚਰ ਕੇ ਸਾਈਡਾਂ ਮੇ ਜਿਹੜੇ ਮੂਹਰੇ ਨੂੰ ਆ ਰਹੇ ਹੈ। ਚਲੋ ਜੀ, ਬਾਏ, ਟੇਕ ਕੇਅਰ। ਸਿਰ ਸੁਰ ਵਾਹੀਏ, ਹੁਣ ਆਪਾਂ ਚੱਲੀਏ ਹਨਾ। ਤੇ ਫਿਰ ਨੈਕਸਟ ਵਲੌਗ ਦੇ ਵਿੱਚ ਦੇਖਿਓ, ਅਗਲੇ ਵਲੌਗ ਕੇ ਵਿੱਚ ਕਿ ਆਪਾਂ ਕਿੱਥੇ ਜਾ ਰਹੇ ਹਾਂ। ਸਾਰੇ ਰੈਡੀ ਸ਼ੈਡੀ ਹੋ ਰਹੇ ਆ। ਬਾਏ ਬਾਏ ਜੀ, ਟੇਕ ਕੇਅਰ।